ਕੇ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸਮਾਗਮ ਆ ਰਿਹਾ ਹੈ।
ਉਸੀ ਸੰਬੰਧ ਵਿੱਚ ਅੱਜ ਅਸੀਂ ਆਪ ਜੀ ਅੱਗੇ ਇੱਕ ਵਾਰਤਾਲਾਪ ਪੇਸ਼ ਕਰ ਰਹੇ ਹਾਂ, ਜਿਸ ਦਾ ਵਿਸ਼ਾ ਹੈ ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਮਹਿਫਲ ਜਾਤੇ ਜੋ ਕੁੰਚਰ ਇਸ਼ਨਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਹੋਰ ਸਭ ਠੀਕ ਠਾਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਕੁਝ ਚੜ੍ਹਦੀ ਕਲਾ 'ਚ ਹੈ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ।
ਉਹ ਸਭ ਤਾਂ ਠੀਕ ਹੈ, ਪਰ ਸ਼ੁਕਰਾਨਾ ਕਿਵੇਂ? ਪੰਜਾਬ ਤਾਂ ਸਾਰਾ ਹੜ੍ਹਾਂ ਵਿੱਚ ਡੁੱਬਿਆ ਹੋਇਆ ਹੈ ਤੇ ਤੁਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਪਏ ਹੋ।
ਵੀਰ ਜੀ, ਪੰਜਾਬ ਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਿਹਾ ਹੈ। ਜਿਵੇਂ ਗੁਰੂ ਤੇਗ ਬਹਾਦਰ ਜੀ ਨੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਡੁੱਬਦਾ ਜਹਾਜ਼ ਤਾਰਿਆ ਸੀ ਨਾ, ਉਵੇਂ ਹੀ ਉਹ ਅੱਜ ਸਾਡੇ ਡੁੱਬਦੇ ਪੰਜਾਬ ਨੂੰ ਵੀ ਤਾਰਨਗੇ।
ਉਹ ਸਭ ਤਾਂ ਠੀਕ ਹੈ, ਪਰ ਤੁਸੀਂ ਆਪਣੇ ਭਰਾਵਾਂ ਵਾਸਤੇ ਕੋਈ ਦਾਨ ਪੁੰਨ ਨਹੀਂ ਕੀਤਾ?
ਦਾਨ ਪੁੰਨ?
ਹਾਂਜੀ, ਆਹ ਦੇਖੋ ਫੋਟੋਜ਼। ਇਹ ਉਹ ਫੋਟੋਜ਼ ਨੇ ਜੋ ਮੈਂ ਤੇ ਮੇਰੀ ਸੰਸਥਾ ਨੇ ਪਿਛਲੇ ਹਫਤੇ ਰਾਸ਼ਨ ਦਾ ਭਰ ਕੇ ਹੜ੍ਹ ਪੀੜਤਾਂ ਵਾਸਤੇ ਭੇਜਿਆ ਹੈ।
ਅੱਛਾ ਜੀ।
ਤੇ ਨਾਲੇ ਆਪ ਨੂੰ ਪਤਾ ਨਹੀਂ ਕਿ ਹੜ੍ਹ ਪੀੜਤਾਂ ਨੂੰ ਕਿੰਨੀ ਲੋੜ ਹੈ।
ਅੱਛਾ ਜੀ।
ਆ ਦੇਖੋ, ਇਹ ਹਰਗੁਰਮੀਤ ਭੈਣ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਬਹੁਤ ਬਾਣੀ ਕੰਠ ਹੈ, ਨਾਲੇ ਇਹਨਾਂ ਨੇ ਸਾਡੀ ਸੰਸਥਾ ਨੂੰ ਬਹੁਤ ਦਾਨ ਦਿੱਤਾ ਹੈ।
ਭੈਣ ਜੀ, ਮੈਂ ਤਾਂ ਬਚਪਨ ਤੋਂ ਹੀ ਗੁਰੂ ਘਰ ਨਾਲ ਜੁੜੀ ਹੋਈ ਹਾਂ। ਨਾਲੇ ਮੇਰਾ ਆਹ ਸਰਬੱਤ ਹੈ ਕਿ ਮੈਂ ਛੋਟੇ ਬੱਚਿਆਂ ਨੂੰ, ਵੱਡੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਾਂ।
ਤੁਹਾਨੂੰ ਪਤਾ ਹੈ, ਇਹਨਾਂ ਦੀ ਆਪਣੀ ਇੱਕ ਸੁਸਾਇਟੀ ਬਣੀ ਹੋਈ ਹੈ, ਜਿਨ੍ਹਾਂ ਵਿੱਚ ਇਹ ਬੱਚਿਆਂ ਨੂੰ ਤੇ ਬੀਬੀਆਂ ਨੂੰ ਬਹੁਤ ਜੋੜ ਕੇ ਰੱਖਦੇ ਹਨ।
ਅਸੀਂ ਤਾਂ ਪਿਛਲੇ ਹਫ਼ਤੇ ਹੀ ਬੱਚਿਆਂ ਨੂੰ ਯਾਤਰਾ ਤੇ ਲੈ ਕੇ ਗਏ ਸੀ। ਨਾਲੇ ਅਸੀਂ ਗੁਰਬਾਣੀ ਕੰਠ ਮੁਕਾਬਲੇ ਕਰਾਉਂਦੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਫੈਂਸੀ ਫੈਂਸੀ ਪ੍ਰਾਈਜ਼ਸ ਮਿਲਦੇ ਹਨ। ਤੇ ਮੈਂ ਡੋਨੇਸ਼ਨ ਬਹੁਤ ਜ਼ਿਆਦਾ ਦਿੱਤੀ ਹੜ੍ਹ ਪੀੜਤਾਂ ਵਾਸਤੇ।
ਤੁਹਾਨੂੰ ਪਤਾ ਹੈ, ਇਹਨਾਂ ਨੇ ਆਪਣਾ ਇੱਕ YouTube channel ਵੀ ਬਣਾਇਆ ਹੈ, ਜਿਸ ਵਿੱਚ ਇਹ ਬੱਚਿਆਂ ਦੀ ਹਰ ਇੱਕ ਐਕਟੀਵਿਟੀ ਨੂੰ ਪੋਸਟ ਕਰਦੇ ਨੇ।
ਭੈਣ ਜੀ, ਸਾਡੇ ਬੱਚਿਆਂ ਨੂੰ ਇੰਨੇ ਲਾਈਕਸ ਮਿਲਦੇ ਹਨ, ਸਾਡੇ ਇੰਨੇ ਫਾਲੋਅਰਸ ਵੱਧ ਰਹੇ ਹਨ, ਇੰਨੇ ਸਬਸਕ੍ਰਾਈਬਰਸ ਵੱਧ ਰਹੇ ਹਨ। ਮਾਂ ਪਿਓ ਵੀ ਸੋਚ ਰਹੇ ਹਨ ਕਿ ਬੱਚੇ ਚੰਗੇ ਪਾਸੇ ਲੱਗੇ ਹੋਏ ਹਨ ਤੇ ਮੈਂ ਬਹੁਤ ਵੱਡੀ ਇਨਫਲੂਐਂਸਰ ਬਣ ਚੁੱਕੀ ਹਾਂ।
ਅੱਛਾ ਜੀ, ਸ਼ੁਕਰਾਨਾ, ਸ਼ੁਕਰਾਨਾ।
ਭੈਣ ਜੀ, ਤੁਹਾਡੀ ਪਰਚੀ ਡਿੱਗ ਗਈ। ਵਾਹਿਗੁਰੂ, 1 ਲੱਖ ਰੁਪਏ ਤੁਸੀਂ ਹੜ੍ਹ ਪੀੜਤਾਂ 'ਚ ਦਿੱਤੇ?
ਬੱਲੇ ਬੱਲੇ ਭੈਣ ਜੀ, 1 ਲੱਖ ਰੁਪਇਆ ਹੜ੍ਹ ਪੀੜਤਾਂ ਵਾਸਤੇ।
ਇਹ ਤਾਂ ਕੁਝ ਨਹੀਂ ਹੈ ਵਾਹਿਗੁਰੂ, ਗੁਰੂ ਸਾਹਿਬ ਜੀ ਦਾ ਹੀ ਦਿੱਤਾ ਹੋਇਆ ਹੈ, ਜਿੱਥੇ ਲਾਣਾ ਆਪੇ ਲਾ ਲੈਂਦੇ ਹਨ, ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ।
ਭੈਣ ਜੀ, ਤੁਹਾਨੂੰ ਐਵੇਂ ਦਾਨ ਨਹੀਂ ਦੇਣਾ ਚਾਹੀਦਾ ਸੀ, ਤੁਹਾਨੂੰ ਵੀਰ ਜੀ ਦੀ ਸੰਸਥਾ ਰਾਹੀਂ ਦਾਨ ਦੇਣਾ ਚਾਹੀਦਾ ਸੀ।
ਹਾਂਜੀ ਭੈਣ ਜੀ, ਜੇ ਤੁਸੀਂ ਸਾਡੀ ਸੰਸਥਾ ਰਾਹੀਂ ਦਿੰਦੇ, ਤੁਹਾਨੂੰ ਬਹੁਤ ਬੈਨੀਫਿਟਸ ਮਿਲਣੇ ਸੀ। ਜਿਵੇਂ ਤੁਹਾਨੂੰ ਇਨਕਮ ਟੈਕਸ ਦੀ ਰਿਬੇਟ ਦਿਵਾ ਦੇਣੀ ਸੀ, ਨਾਲੇ ਤੁਹਾਨੂੰ ਸਨਮਾਨ ਕਰਕੇ ਤੁਹਾਡੀ ਫੋਟੋ ਆਪਣੀ ਐਨੂਅਲ ਮੈਗਜ਼ੀਨ ਵਿੱਚ ਛਪਾਉਣੀ ਸੀ।
ਭੈਣ ਜੀ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੁਸੀਂ WhatsApp ਤੇ ਸਟੇਟਸ ਤਾਂ ਪਾਉਂਦੇ, ਕੋਈ ਰੀਲਸ ਬਣਾਉਂਦੇ, ਕੋਈ ਸ਼ਾਰਟਸ ਪਾਉਂਦੇ, ਇਹਦੇ ਨਾਲ ਬੱਚੇ ਮੋਟੀਵੇਟ ਹੁੰਦੇ, ਨਾਲੇ ਤੁਸੀਂ ਬਹੁਤ ਵੱਡੇ ਇਨਫਲੂਐਂਸਰ ਬਣ ਜਾਣਾ ਸੀਗਾ।
ਇਹੋ ਤਾਂ ਹੈ, ਅੱਜ ਕੱਲ੍ਹ ਚੁੱਪ ਰਹਿਣ ਦਾ ਤਾਂ ਜ਼ਮਾਨਾ ਹੀ ਕੋਈ ਨਹੀਂ ਰਿਹਾ।
ਵੀਰ ਜੀ, ਭੈਣੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਗੁੱਸਾ ਨਾ ਕਰਿਓ। ਤੁਸੀਂ ਜੋ ਕੁਝ ਵੀ ਪੋਸਟ ਕਰ ਰਹੇ ਹੋ, ਸੇਵਾ ਕੀਤੀ, ਪੋਸਟ ਕੀਤੀ ਇੰਸਟਾਗ੍ਰਾਮ ਤੇ, WhatsApp ਤੇ, ਜਦੋਂ ਤੱਕ ਇਹ ਇੱਕ ਮੋਟੀਵੇਸ਼ਨ ਦਾ ਕੰਮ ਕਰ ਰਿਹਾ ਨਾ, ਤਦ ਤੱਕ ਤਾਂ ਇਹ ਬਹੁਤ ਚੰਗੀ ਸੇਵਾ ਹੈ। ਪਰ ਜਦ ਅੰਦਰੋਂ ਆ ਜਾਏ ਕਿ ਮੈਂ ਸੇਵਾ ਕੀਤੀ, ਮੈਂ ਗੁਰਬਾਣੀ ਕੰਠ ਮੁਕਾਬਲਾ ਕਰਾਇਆ, ਮੇਰੀ ਸੰਸਥਾ, ਮੈਂ ਪ੍ਰਧਾਨ, ਮੈਂ, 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 ਜਦ ਮੈਂ ਮੈਂ ਅੰਦਰ ਆ ਜਾਏਗੀ ਨਾ, ਫਿਰ ਕੰਮ ਖਰਾਬ ਹੋ ਜਾਂਦਾ ਹੈ। ਮੈਨੂੰ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾ ਇੱਕ ਬਚਨ ਯਾਦ ਆ ਰਿਹਾ, ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨੈ ਫਲ ਜਾਤ ਤੇ ਜੋ ਕੁੰਚਰ ਇਸਨਾਨ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਇਹਦੇ ਨਾਲ ਤੁਹਾਡਾ ਕੀ ਸੰਬੰਧ ਹੈ?
ਦੇਖੋ ਜੀ, ਹੁਣ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਹ ਸਾਰੀ ਸੇਵਾ ਕਿਉਂ ਕਰਦੇ ਪਏ ਹੋ? ਗੁਰੂ ਸਾਹਿਬ ਦੀ ਖੁਸ਼ੀ ਲੈਣ ਵਾਸਤੇ ਨਾ?
ਹਾਂਜੀ ਭੈਣ ਜੀ।
ਵੀਰੇ, ਤੁਸੀਂ ਦੱਸੋ, ਤੁਸੀਂ ਸਾਰਾ ਦਾਨ ਪੁੰਨ ਕਿਉਂ ਕਰਦੇ ਪਏ ਹੋ? ਦਰਗਾਹ ਵਿੱਚ ਪ੍ਰਵਾਨ ਹੋਣ ਵਾਸਤੇ ਨਾ?
ਹਾਂਜੀ, ਬਿਲਕੁਲ।
ਪਰ ਸੱਚੀ ਦੱਸਾਂ, ਇਹ ਗੁਰਬਾਣੀ ਅਨੁਸਾਰ ਪ੍ਰਵਾਨ ਨਹੀਂ ਹੈ। ਤੁਸੀਂ ਡਿਸਕਵਰੀ ਚੈਨਲ ਤਾਂ ਸਾਰਿਆਂ ਨੇ ਲਾਇਆ ਹੀ ਹੋਣਾ ਨਾ, ਉੱਥੇ ਦੇਖੋਗੇ ਜਦ ਹਾਥੀ ਨਦੀ ਤੋਂ ਬਾਹਰ ਨਹਾ ਕੇ ਆਉਂਦਾ ਹੈ ਨਾ, ਉਸ ਤੋਂ ਬਾਅਦ ਉਹ ਕੀ ਕਰਦਾ ਹੈ? ਫੇਰ ਹੀ ਆਪਣੇ ਸੁੰਡ ਨਾਲ ਆਪਣੇ ਉੱਤੇ ਮਿੱਟੀ ਪਾ ਲੈਂਦਾ ਹੈ। ਹੁਣੀ ਤਾਂ ਨਹਾ ਕੇ ਆਇਆ ਸੀ, ਫੇਰ ਗੰਦਾ ਹੋ ਗਿਆ। ਦੱਸੋ, ਉਹਦਾ ਨਹਾਤਾ ਕੋਈ ਸਫਲ ਹੋਇਆ?
ਨਹੀਂ।
ਸ਼ੁਕਰਾਨਾ ਹੈ ਗੁਰੂ ਸਾਹਿਬ ਜੀ ਦਾ ਕਿ ਉਹ ਆਪ ਦੋਨਾਂ ਪਾਸੋਂ ਇਹ ਸੇਵਾ ਲੈ ਰਹੇ ਹਨ। ਪਰ ਜਦ ਪੈਸਾ, ਪਦਵੀ, ਹਉਮੈ ਅੰਦਰ ਆ ਜਾਏ ਨਾ, ਤਾਂ ਹਉਮੈ ਦਾ ਕੀੜਾ ਤੁਹਾਨੂੰ ਦੋਨਾਂ ਨੂੰ ਅੰਦਰੋਂ ਤੰਗ ਕਰਦਾ ਹੈ।
ਨਹੀਂ ਨਹੀਂ ਭੈਣ ਜੀ, ਸਾਨੂੰ ਕੋਈ ਕੀੜਾ ਨਹੀਂ ਤੰਗ ਕਰ ਰਿਹਾ।
ਨਹੀਂ ਪਿਆਰਿਓ, ਇਹ ਹੱਸਣ ਵਾਲੀ ਗੱਲ ਨਹੀਂ। ਕਈ ਵਾਰ ਇਨਸਾਨ ਹਉਮੈ 'ਚ ਇੰਨਾ ਹੀ ਗਵਾਚ ਜਾਂਦਾ ਹੈ ਕਿ ਉਹਨੂੰ ਪਤਾ ਹੀ ਨਹੀਂ ਚੱਲਦਾ ਉਹ ਕਿਹੜੇ ਖੂਹ 'ਚ ਡਿੱਗਦਾ ਪਿਆ।
ਭੈਣ ਜੀ, ਫਿਰ ਤੁਸੀਂ ਦੱਸੋ, ਅਸੀਂ ਕਿੱਥੇ ਗਲਤ ਆ? ਸਾਨੂੰ ਕੀ ਕਰਨਾ ਚਾਹੀਦਾ ਹੈ?
ਤੇ ਸਾਡੀ ਸੇਵਾ ਕਿਵੇਂ ਪ੍ਰਵਾਨ ਹੋਵੇ?
ਦੇਖੋ, ਜਦ ਮੈਂ ਪਰੇ ਹੋ ਜਾਏਗੀ, ਮੈਂ ਪਰੇ ਹੋ ਜਾਏਗੀ ਤੇ ਰਹਿ ਕੀ ਜਾਏਗਾ? ਪ੍ਰੇਮ। ਜਿਸ ਦਿਨ ਅੰਦਰੋਂ ਮੈਂ, ਮੈਂ, ਮੈਂ ਹਟ ਜਾਏਗੀ ਨਾ, ਤੇ ਇਕੱਲਾ ਤੂੰ ਹੀ ਤੂੰ, ਤੂੰ ਹੀ ਤੂੰ ਰਹਿ ਜਾਏਗਾ ਨਾ, ਉਸ ਦਿਨ ਤੁਹਾਡੀ ਸੇਵਾ ਪ੍ਰਵਾਨ ਹੋਵੇਗੀ।
ਭੈਣ ਜੀ, ਇੱਕ ਸੱਚ ਦੱਸਾਂ, ਮੈਂ ਇੰਨੀ ਸੇਵਾ ਕਰਦੀ ਹਾਂ, ਇੰਨਾ ਦਾਨ ਦਿੰਦੀ ਹਾਂ, ਪਰ ਮੈਨੂੰ ਮੇਰੇ ਮਨ ਨੂੰ ਕੋਈ ਸਕੂਨ ਨਹੀਂ ਮਿਲਿਆ, ਮੈਨੂੰ ਕੋਈ ਸ਼ਾਂਤੀ ਨਹੀਂ ਮਿਲੀ।
ਭੈਣ ਜੀ, ਮੇਰਾ ਵੀ ਇਹੋ ਹਾਲ ਹੈ, ਮਨ ਕਾਲਾ ਕਾਲਾ ਜਿਹਾ ਰਹਿੰਦਾ ਹੈ।
ਦੇਖੋ, ਗੁਰਬਾਣੀ ਦਾ ਪ੍ਰੈਕਟੀਕਲ ਸਾਡਾ ਇਤਿਹਾਸ ਹੈ। ਭੈਣੇ, ਤੁਹਾਨੂੰ ਤਾਂ ਪਤਾ ਹੀ ਹੋਣਾ ਕਿ ਜਦੋਂ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀਗਾ ਤਾਂ ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿੰਨੀ ਸੋਹਣੀ ਪੋਸ਼ਾਕ ਬਣਾਈ ਸੀ, ਕਿੰਨਾ ਹੀ ਸੋਹਣਾ ਤਿਆਰ ਕੀਤਾ ਸੀ।
ਹਾਂਜੀ, ਗੁਰੂ ਤੇਗ ਬਹਾਦਰ ਜੀ ਨੇ ਆਪਣੀ ਕੀਮਤੀ ਪੋਸ਼ਾਕ ਕਿਸੇ ਲੋੜਵੰਦ ਨੂੰ ਦੇਖ ਕੇ ਦੇ ਦਿੱਤੀ ਸੀ।
ਇਸ ਲਈ ਤਾਂ ਉਹਨਾਂ ਨੂੰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ ਕਿਹਾ ਜਾਂਦਾ ਹੈ। ਕਿਉਂ? ਕਿਉਂਕਿ ਉਹ ਸਾਰਿਆਂ ਦੀ ਪੱਤ ਢੱਕ ਲੈਂਦੇ ਹਨ।
ਮੈਂ ਸੁਣਿਆ ਗੁਰੂ ਸਾਹਿਬ ਨੇ ਇਹ ਕਾਰਨਾਮਾ ਇੱਕ ਵਾਰ ਨਹੀਂ, ਬਹੁਤ ਵਾਰ ਕੀਤਾ ਹੈ।
ਮੈਨੂੰ ਇੱਕ ਗੱਲ ਹੋਰ ਯਾਦ ਆਈ। ਗੁਰੂ ਸਾਹਿਬ ਜੀ ਨੇ ਜਦ ਗੁਰੂ ਪਿਤਾ ਜੀ ਦਾ ਦਰਬਾਰ ਲੱਗਦਾ ਹੁੰਦਾ ਸੀ ਤਾਂ ਗੁਰੂ ਸਾਹਿਬ ਜੀ ਸੰਗਤ ਦੇ ਬਿਲਕੁਲ ਪਿੱਛੇ ਜਾ ਕੇ ਬਹਿ ਜਾਂਦੇ ਸੀਗੇ।
ਹਾਂਜੀ, ਤੇ ਜਦ ਗੁਰਸਿੱਖਾਂ ਨੇ ਪੁੱਛਿਆ, ਤੁਸੀਂ ਗੁਰੂ ਸੁਪੁੱਤਰ ਹੋ ਕੇ ਵੀ ਸੰਗਤ ਤੋਂ ਸਭ ਤੋਂ ਪਿੱਛੇ ਕਿਉਂ ਬਹਿੰਦੇ ਹੋ? ਤਾਂ ਗੁਰੂ ਸਾਹਿਬ ਜੀ ਨੇ ਪਤਾ ਕੀ ਕਿਹਾ ਸੀ? ਉਹ ਕਹਿੰਦੇ ਸਨ, ਮੈਨੂੰ ਪਤਾ ਹੈ ਗੁਰੂ ਗਰੀਬੀ ਤੇ ਰੀਝਦਾ ਹੈ।
ਗਰੀਬੀ?
ਹਾਂਜੀ, ਗਰੀਬੀ ਭਾਵ ਨਿਮਰਤਾ।
ਹੁਣ ਮੈਨੂੰ ਸਮਝ ਆਇਆ, ਜਦੋਂ ਮੈਂ ਗੁਰਦੁਆਰਾ ਸਾਹਿਬ ਜਾ ਕੇ ਸ਼ਲੋਕ ਮਹਲਾ ਨੌਵਾਂ ਪੜ੍ਹਦਾ ਸੀ, ਜਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ, ਕਹੋ ਨਾਨਕ ਵੋ ਮੁਕਤ ਨਰ, ਇਹ ਮਨ ਸਾਚੀ ਮਾਨ।
ਗੁਰੂ ਸਾਹਿਬ ਜੀ ਦੀ ਬਾਣੀ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ। ਪੌੜੀ ਮਹੱਲਾ ਨੌਵਾਂ, ਸਾਧੋ ਮਨ ਕਾ ਮਾਨ ਤਿਆਗੋ।
ਮਨ ਕਾ ਮਾਨ, ਮਨ ਕਾ ਮਾਨ। ਹੁਣ ਸਮਝ ਆਇਆ, ਜਦੋਂ ਅੱਜ ਸਵੇਰੇ ਮੈਂ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਸ਼ਬਦ ਲੱਗਿਆ ਹੋਇਆ ਸੀ। ਰਾਗੀ ਸਿੰਘ ਇਹੋ ਸ਼ਬਦ ਪੜ੍ਹ ਰਹੇ ਸਨ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮੈਂ ਮਨ ਕੋ ਮਾਨ ਨਾ ਤਿਆਗਿਓ।
ਬਿਲਕੁਲ, ਕਈ ਵਾਰ ਇਨਸਾਨ ਬਾਹਰੀ ਤੌਰ ਤੇ ਤਾਂ ਹਉਮੈ ਛੱਡ ਦਿੰਦਾ ਹੈ, ਪਰ ਅੰਦਰੋਂ ਉਹਦੀ ਸੂਖਸ਼ਮ ਹਉਮੈ ਉਹਨੂੰ ਘੁਣ ਵਾਂਗੂ ਅੰਦਰੋਂ ਖਾਲੀ ਕਰ ਦਿੰਦੀ ਹੈ।
ਹੁਣ ਤਾਂ ਬਸ ਅਰਦਾਸ ਕਰਨੀ ਬਣਦੀ ਹੈ। ਕਬੀਰ ਜੀ ਵੀ ਕਹਿੰਦੇ ਹਨ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ।
ਜੇ ਅਸੀਂ ਅਸਲ ਰੂਪ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣਾ ਚਾਹੁੰਦੇ ਹਾਂ ਨਾ, ਫਿਰ ਤਾਂ ਸਾਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ।
ਜਤਨ ਬਹੁਤ ਮੈਂ ਕਰ ਰਹਿਓ,
ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ, ਰਾਖ ਲੇਹੁ ਭਗਵਾਨ।
ਆਓ ਸਾਰੀ ਸੰਗਤ ਅਰਦਾਸ ਕਰੀਏ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ, ਰਾਖ ਲੇਹੁ ਭਗਵਾਨ, ਰਾਖ ਲੇਹੁ ਭਗਵਾਨ,
ਰਾਖ ਲੇਹੋ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ